ਧਤ ਖਾਲਸਾ ਰਹਿਤ ਨਾਮ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਮੁਖਵਾਕ ਪਾਤਸ਼ਾਹੀ 10ਵੀਂ ਤਬ ਇਮ ਭਨਿਉ ਗਰੀਬ ਨਿਵਾਜ ਸ਼ਸਤਰਨ ਕੇ ਅਧੀਨ ਹੈ ਰਾਜ ਤੁਨੰ ਸੰਗ ਸਾਰੇ ਪ੍ਰਭੂ ਜੀ ਸੁਨਾਈ ਬਿਨਾ ਤੇਗ ਤੀਰੰ ਰਹੇ ਨਾਹੇ ਭਾਈ ਬਿਨਾ ਸ਼ਸਤਰ ਕੇ ਸੰ ਨਰੰ ਭੇਡ ਜਾਨੋ ਗਹੇ ਕਾਨਤਾ ਕੋ ਕਿਤੈ ਲੈ ਸਿਧਾਨੋ ਇਹ ਮੋਰ ਆਗਿਆ ਸੁਨ ਲੈ ਹੋ ਪਿਆਰੇ ਬਿਨੋ ਤੇਗ ਕੇ ਸੰ ਨਾ ਦੇਵੋ ਦੀਦਾਰੇ ਜਾਂ ਤੇ ਸਰਬ ਖਾਲਸਾ ਸੁਨੀਆਂ ਹੈ ਆਜੁਦ ਧਰਬੇ ਉਤਮ ਗੁਨੀਆਂ ਜਬ ਹਮਰੇ ਦਰਸ਼ਨ ਕੋ ਆਵ ਬਨ ਸੁਚੇਤ ਤਨ ਸ਼ਸਤਰ ਸਜਾਵੋ ਕਮਰ ਕਸਾ ਕਰ ਦੇਹੋ ਦਿਖਾਈ ਤਿਸ ਪਰ ਖੁਸ਼ੀ ਹੋਏ ਅਦਕਾਈ ਕਛ ਕਿਰਪਾਨ ਕਵਹੂ ਨਾ ਤਿਆਗੇ ਸਨ ਮੁਖ ਲਰੇ ਨਾ ਰਨ ਤੇ ਭਾਗੇ ਸ਼ਸਤਰਹੀਨ ਨਾ ਕਵਹੂ ਹੋਈ ਰਹਿਤ ਬੰਤ ਖਾਲਸਾ ਹੈ ਸੋਈ ਰਹਿਤ ਨਾਮ ਪਾਈ ਦੇ ਸਾ ਸنگ ਜੀ ਖਾਲਸਾ ਸੋ ਜੋ ਚੜ੍ਹ ਹੈ ਤੁਰੰਗ ਖਾਲਸਾ ਸੋ ਜੋ ਕਰਹ ਨਿਤ ਜੰਗ ਖਾਲਸਾ ਸੋ ਜੋ ਸ਼ਸਤਰ ਕੋ ਧਾਰੇ ਖਾਲਸਾ ਸੋ ਜੋ ਦੁਸ਼ਟ ਕੋ ਮਾਰੇ ਅੱਗੇ ਸਫਾ ਭਾਈ ਨੰਦ ਲਾਲ ਜੀ ਕਾ ਸਫਾ ਕੇ ਫਰਿਆਦ ਕੋ ਇਉਂ ਹੈ ਲਾਜਮਾ ਅਪਣ ਕੋ ਬਿਹੀ ਬਿਸਵੇ ਕਰ ਰੱਖਣਾ अगर तोयम परीचो बाषद तसे उठाकर पलक न दिखना लंगोट काछा कस कर बरजस बेनांगे करना अपन को बखतर तुरंग को पाखर सुरंग के मुख पार बना कर कसना अणी बने तो कमी न करना होए हरोर ਅੱਗੇ ਹੋਏ ਲਰਨਾ ਅਣੀ ਬਣੇ ਤੋ ਕਮੀ ਨਾ ਕਰਨਾ ਹੋਏ ਹਰੋਰ ਅੱਗੇ ਹੋਏ ਲਰਨਾ